ਹਾਂਜੀ ਵੀਰੇ, ਕਿੱਦਾਂ? ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਨਵੀਂ ਵੀਡੀਓ ਹੋਰ ਦੇਖਣ ਲਈ, ਤੇ ਕਮੈਂਟ ਜ਼ਰੂਰ ਕਰਿਓ। ਸੋ Jhona ਆਪਣਾ ਹੋ ਚੁੱਕਾ ਆ 60 ਦਿਨ ਦੇ ਲਾਗੇ, ਪਾਈਪਾਂ ਪੂਰੀਆਂ ਭਰ ਚੁੱਕੀਆਂ ਆ, ਹੁਣ ਨਿਸਰਨਾ ਸ਼ੁਰੂ ਹੋ ਜਾਣਾ ਆ। ਹੁਣ ਆਪਾਂ ਨੂੰ ਸਪਰੇਆਂ ਦੀ ਬਹੁਤ ਜ਼ਰੂਰਤ ਆ, ਕਿਉਂਕਿ ਖਾਸ ਕਰਕੇ ਸ਼ੀਤ ਬਲਾਈਟ, ਅਰਲੀ ਬਲਾਈਟ, ਗਾਲਾ, ਤੇਲਾ, ਸੁੰਡੀ, ਆਹ ਟਾਈਮ ਤੇ ਸਾਰਾ ਕੁਝ ਅਟੈਕ ਇਕੱਠਾ ਹੀ ਕਰਦਾ ਆ। ਸੋ ਤੁਹਾਡੇ ਵਾਸਤੇ ਲੈ ਕੇ ਆਏ ਆ ਸਪਰੇਆਂ ਦੋ, ਜੋ ਕਿ ਇਹਨਾਂ ਸਾਰਿਆਂ ਨੂੰ ਕੰਟਰੋਲ ਕਰੂਗੀ। ਤੁਹਾਨੂੰ ਇਹਨਾਂ ਦੀ ਕੀਮਤ ਵੀ ਦੱਸਾਂਗੇ, ਡੋਜ਼ ਵੀ ਦੱਸਾਂਗੇ, ਸਾਰਾ ਕੁਝ ਇਸ ਵੀਡੀਓ 'ਚ ਦੱਸ ਰਹੇ ਹਾਂ ਵੀ ਜਰੂਰ ਦੇਖੋ ਵੀਡੀਓ ਨੂੰ ਸਾਰੀ ਨੂੰ, ਸ਼ੇਅਰ ਜਰੂਰ ਕਰਿਓ ਹੋ ਸਕੇ ਤੇ। ਸੋ ਪਹਿਲਾਂ ਆਪਾਂ ਗੱਲ ਕਰਦੇ ਹਾਂ ਸ਼੍ਰੀ ਰਾਮ ਦੀ। ਇਹਦਾ ਕੰਮ ਹੈਗਾ ਜੀ ਖੇਤ 'ਚ ਜਿਹੜੀ ਆਪਣੀ ਅਰਲੀ ਬਲਾਈਟ ਆ, ਸ਼ੀਤ ਬਲਾਈਟ ਆ, ਗਾਲਾ ਆ, ਉਹਨੂੰ ਰੋਕਣਾ ਆ। ਇਹਦੇ ਵਿੱਚ ਦੋ ਸਾਲਟ ਆਉਂਦੇ ਆ, ਆਕਸੀ ਤੇ ਟੈਬੂਕੋਨਾਜ਼ੋਲ। ਇਹਦੀ ਕੀਮਤ ਦੀ ਗੱਲ ਕਰੀਏ ਆਪਾਂ ਨੂੰ 500 ml ਦੀ ਬੋਤਲ ਇਹ 800 ਰੁਪਏ ਦੀ ਪਈ ਆ, ਜੋ ਕਿ 2 ਕਿੱਲਿਆਂ ਦੀ ਆ। ਇਹ 2 ਕਿੱਲਿਆਂ 'ਚ ਪੈਣੀ ਆ। 500 ml ਦੀ ਬੋਤਲ 800 ਰੁਪਏ ਦੀ ਇਹ ਪੈ ਚੁੱਕੀ ਆ। ਸੋ ਦੂਜੀ ਜਿਹੜੀ ਇਮੇਜਨ, ਜੋ ਕਿ ਤੇਲਾ ਤੇ ਸੁੰਡੀ ਦੋ ਕੰਮ ਇਕੱਠੇ ਕਰਦੀ ਆ, ਦੋਨਾਂ ਨੂੰ ਹਟਾਊਗੀ ਇੱਕੋ ਸਮੇਂ। ਰਿਜ਼ਲਟ 100% ਆ। ਨਵਾਂ ਟੈਕਨੀਕਲ ਆਇਆ ਆ ਕੰਪਨੀ ਦੁਆਰਾ, ਇੰਜੈਕਟੀਸਾਈਡ ਆ UPL company ਦਾ। ਜਿਹਦੀ ਕੀਮਤ ਦੀ ਗੱਲ ਕਰੀਏ ਆਪਾਂ ਨੂੰ 700 ਰੁਪਏ ਦੇ ਲਾਗੇ ਛਾਗੇ 200 ml ਦੀ ਪਊਗੀ ਇਹ, ਜੋ ਕਿ 1 ਕਿੱਲੇ ਦੀ ਡੋਜ਼ ਆ। ਸੋ ਰਲਾ ਕੇ ਦੋਵਾਂ ਦੀ ਗੱਲ ਕਰੀਏ ਆਪਾਂ 700 ਤੇ 400, 1100 ਰੁਪਏ ਕਿੱਲਾ ਪਊਗਾ ਤੁਹਾਨੂੰ, ਤੇ ਤੁਹਾਡੇ ਅਰਲੀ ਬਲਾਈਟ, ਸ਼ੀਤ ਬਲਾਈਟ, ਗਾਲਾ, ਤੇਲਾ ਤੇ ਸੁੰਡੀ ਸਾਰਾ ਕੁਝ ਹਟ ਜਾਊਗਾ। ਹੁਣ ਆਹ ਤੀਜੀ ਜਿਹੜੀ ਬੋਤਲ ਪਈ ਆ, ਇਹਦਾ ਕੰਮ ਬਹੁਤ ਜ਼ਰੂਰੀ ਆ, ਕਿਉਂਕਿ ਤੁਸੀਂ ਕੋਈ ਵੀ ਸਪਰੇਅ ਕਰਦੇ ਆ, ਮੌਸਮ ਸਾਥ ਨਹੀਂ ਦਿੰਦਾ, ਕਈ ਵਾਰੀ ਮੀਂਹ ਆ ਜਾਂਦਾ ਤੇ ਆਪਣੀ ਸਪਰੇਅ ਕੀਤੀ ਬੇਕਾਰ ਜਾਂਦੀ ਆ। ਸੋ ਆਹ ਇੱਕ ਸਿਲਵਰ ਸਟਿੱਕਰ ਆ, ਜਦੋਂ ਤੁਸੀਂ ਸਪਰੇਅ ਕਰਨੀ ਆ, ਟੈਂਕੀ ਪੂਰੀ ਭਰ ਕੇ ਆਪਣੀ ਪਾਣੀ ਵਾਲੀ 10 ml ਜ਼ਰੂਰ ਪਾਓ, ਟੈਂਕੀ ਦਾ ਢੱਕਣ ਫੇਰ ਬੰਦ ਕਰੋ। ਸਪਰੇਅ ਕਰਨ ਨਾਲ ਜਦੋਂ ਇਹ ਪੱਤਿਆਂ 'ਤੇ ਪੈਂਦੀ ਆ, ਇਹ ਨਾਲ ਦੀ ਨਾਲ ਦਵਾਈ ਨੂੰ ਪੱਤਿਆਂ ਨਾਲ ਜੋੜ ਦਿੰਦਾ, ਜਿੱਦਾਂ ਗੂੰਦ ਜੋੜਦੀ ਆ, ਤੇ ਲੰਬੇ ਸਮੇਂ ਤੱਕ ਅਸਰ ਰਹਿੰਦਾ ਆ। ਜੇ ਬਾਈ ਚਾਂਸ 2, 3, 4 ਘੰਟੇ ਬਾਅਦ ਮੀਂਹ ਪੈ ਵੀ ਜਾਵੇ ਤਾਂ ਵੀ ਅਸਰ ਨਹੀਂ ਜਾਂਦਾ ਇਹਦਾ, ਕਿਉਂਕਿ ਅਸੀਂ ਯੂਜ਼ ਕਰ ਚੁੱਕੇ ਹਾਂ, ਆਹ ਸਾਡੇ ਨਾਲ ਹੋ ਚੁੱਕਾ ਆ। ਅਸੀਂ ਸਪਰੇਅ ਕੀਤੀ ਸੀਗੀ ਤੇ 4 ਘੰਟੇ ਬਾਅਦ ਮੀਂਹ ਪੈ ਗਿਆ, 5 ਘੰਟੇ ਬਾਅਦ, ਬਟ ਰਿਜ਼ਲਟ ਸਾਨੂੰ 100% ਦੇ ਗਈ ਸੀ। ਤੇ ਰਿਜ਼ਲਟ ਇਹਨਾਂ ਦੋਵਾਂ ਦਾ ਵੀ ਸੋਹਣਾ ਆ। ਅਰਲੀ ਬਲਾਈਟ ਵਾਸਤੇ ਆਹ, ਤੇਲੇ ਦੀ ਵੱਖਰੀ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਤੇਲੇ ਵਾਸਤੇ ਤੇ ਸੁੰਡੀ ਵਾਸਤੇ ਆਹ। ਸੋ ਪ੍ਰਯੋਗ ਕਰਕੇ ਦੇਖੋ ਇੱਕ ਵਾਰੀ। ਵੀਡੀਓ ਜ਼ਰੂਰ ਲਾਈਕ ਕਰੋ, ਕਮੈਂਟ ਜ਼ਰੂਰ ਕਰੋ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਆਪਾਂ ਨੈਕਸਟ ਵੀਡੀਓ 'ਚ।